ਸ਼ੀਸ਼ੇ ਦੇਖ ਲਓ ਤੁਹਾਡੇ ਠੀਕ ਆ।
ਹਾਂਜੀ।
ਗੇਅਰ ਹੁਣ ਆਪਾਂ ਪਾ ਕੇ ਦੇਖਣੇ ਆ, ਠੀਕ ਆ। ਪਹਿਲਾਂ ਤੁਸੀਂ ਹੁਣ ਪਹਿਲਾ ਗੇਅਰ ਪਾਓ, ਦੂਸਰਾ ਇੱਦਾਂ ਪਾਓ। ਖੜੀ ਗੱਡੀ ਤੇ ਆਪਾਂ ਤੀਸਰਾ ਗੇਅਰ ਵੀ ਪਾ ਕੇ ਦੇਖਣਾ ਆ। ਤੀਸਰਾ ਗੇਅਰ ਪਾ ਕੇ ਦੇਖੋ ਹੁਣ। ਹਾਂ ਸਹੀ ਹੈ। ਚੌਥਾ ਗੇਅਰ ਪਾ ਕੇ ਦੇਖੋ, ਸਹੀ ਹੈ। ਗੇਅਰ 'ਚੋਂ ਕੱਢਦੇ ਹੁਣ ਇਹਨੂੰ। ਗੇਅਰ ਤਾਂ ਚਲੋ ਠੀਕ ਆ, ਬਾਕੀ ਜਦੋਂ ਚਲਾਉਣੀ ਆ ਗੱਡੀ ਉਦੋਂ ਸਹੀ ਪੈਣੇ ਚਾਹੀਦੇ ਆ, ਕਿਉਂਕਿ ਉਦੋਂ ਆਪਾਂ ਗੇਅਰਾਂ ਵੱਲ ਵੀ ਨਹੀਂ ਵੇਖਣਾ, ਠੀਕ ਆ। ਤੇ ਸਪੀਡ ਦੀ ਲਿਮਿਟ ਵੀ ਆ, ਜਿੱਦਾਂ ਹੁਣ ਤੁਸੀਂ ਦੂਸਰੇ ਗੇਅਰ ਵਿੱਚ ਗੱਡੀ ਚਲਾਉਂਦੇ ਆ 20 ਦੀ ਸਪੀਡ ਤੇ ਨਾ ਚਲਾਉਂਦੇ ਆ।
20 ਤੇ।
ਬਾਕੀ ਜਦੋਂ ਹੁਣ ਤੀਸਰਾ ਗੇਅਰ ਪਾਉਣਾ ਆ, ਪਹਿਲਾਂ ਸਪੀਡ ਵਧਾਉਣੀ ਪੈਣੀ ਆ, 30 ਦੀ ਸਪੀਡ ਕਰਨੀ ਪੈਣੀ ਆ, ਫਿਰ ਤੀਜਾ ਗੇਅਰ ਪਾਉਣਾ ਆਪਾਂ, ਠੀਕ ਆ।
ਸਹੀ।
ਜਦੋਂ ਚੌਥਾ ਗੇਅਰ ਪਾਉਣਾ ਆ ਫਿਰ 40 ਦੀ ਸਪੀਡ ਕਰ ਲਿਓ, ਮੁੜ ਕੇ ਫਿਰ ਤੁਸੀਂ ਚੌਥਾ ਗੇਅਰ ਪਾ ਲਿਓ, ਸਹੀ ਆ।
ਸਹੀ ਹੈ।
ਬਾਕੀ ਹੁਣ ਮੂਹਰੇ ਟਰੱਕ ਆ, ਤੇ ਜਦੋਂ ਹੁਣ ਗੱਡੀ ਆਪਾਂ ਉਧਰ ਨੂੰ ਕਰਨੀ ਆ, ਸ਼ੀਸ਼ਾ ਦੇਖੇ ਤੋਂ ਬਗੈਰ ਗੱਡੀ ਨਾ ਉਧਰ ਨੂੰ ਕਰਿਓ।
ਹਾਂਜੀ। ਹਾਂਜੀ।
ਹੁਣ ਹਾਈਵੇ ਤੇ ਆਪਾਂ ਗੱਡੀ ਚਲਾਉਣੀ, ਇੱਥੇ ਲਾਈਨਾਂ ਬਣੀਆਂ ਜਿੱਦਾਂ ਪਹਿਲੀ, ਦੂਜੀ, ਤੀਜੀ ਲਾਈਨ ਹੈ ਨਾ। ਪਹਿਲੀ ਲਾਈਨ ਦਾ ਮਤਲਬ ਆ ਜਿੱਦਾਂ ਆਪਾਂ ਸਲੋ ਗੱਡੀ ਚਲਾਉਣ ਲਈ ਹੁੰਦੀ ਹੈ ਪਹਿਲੀ ਲਾਈਨ। ਦੂਸਰੀ ਗੱਡੀ ਵਿੱਚ 60 65 ਦੀ ਸਪੀਡ ਰੱਖ ਸਕਦੇ ਹਾਂ। ਤੀਸਰੀ ਲਾਈਨ ਵਿੱਚ ਜੇ ਤੁਸੀਂ ਤੇਜ਼ ਕਰਨੀ ਹੈ 90 ਦੀ ਸਪੀਡ ਰੱਖ ਸਕਦੇ ਹਾਂ, ਪਰ 90 ਦੀ ਸਪੀਡ ਤੋਂ ਉੱਤੇ ਨਹੀਂ ਆਪਾਂ ਕਰਨੀ। ਪਰ ਉੱਦਾਂ ਮੀਡੀਅਮ ਜਿਹੜੀ ਸਪੀਡ ਆਪਾਂ ਯਾਨੀ ਕਿ 60 70 ਦੀ ਰੱਖ ਸਕਦੇ ਹਾਂ, ਪਹਿਲੀ ਦੂਜੀ ਲਾਈਨ ਵਿੱਚ ਰੱਖ ਲਓ। ਬਾਕੀ ਓਵਰਟੇਕ ਜਦੋਂ ਆਪਾਂ ਕਰਨਾ ਆ, ਰਾਈਟ ਸਾਈਡ ਤੋਂ ਆਪਾਂ ਓਵਰਟੇਕ ਕਰ ਲੈਣਾ ਆ। ਥੱਲੇ ਥਾਣੀ ਉੱਦਾਂ ਓਵਰਟੇਕ ਨਹੀਂ ਕਰੀਦਾ ਹੁੰਦਾ ਆ, ਰਾਈਟ ਸਾਈਡ ਤੋਂ ਓਵਰਟੇਕ ਕਰੀਦਾ ਹੁੰਦਾ ਆ, ਠੀਕ ਆ। ਤੇ ਜਦੋਂ ਤੁਸੀਂ ਹੁਣ ਮੂਵ ਕਰਨੀ, ਸ਼ੀਸ਼ੇ ਤੋਂ ਬਗੈਰ ਦੇਖੇ ਮੂਵ ਨਾ ਕਰਿਓ। ਜੇ ਤੁਸੀਂ ਲੈਫਟ ਆਉਣਾ ਤਾਂ ਲੈਫਟ ਸ਼ੀਸ਼ਾ ਦੇਖ ਕੇ ਗੱਡੀ ਮੂਵ ਕਰਿਓ, ਜੇ ਤੁਸੀਂ ਰਾਈਟ ਜਾਣਾ ਤਾਂ ਰਾਈਟ ਸ਼ੀਸ਼ਾ ਦੇਖ ਕੇ ਗੱਡੀ ਮੂਵ ਕਰਿਓ, ਕਿਉਂਕਿ ਓਵਰਟੇਕ ਹੈ ਨਾ, ਬੱਸਾਂ ਵਾਲੇ ਜਿੱਦਾਂ ਹੋ ਗਏ, ਕਈ ਹੁਣ ਗੱਡੀਆਂ ਵਾਲੇ ਵੀ ਆ, ਕੋਲੋਂ ਹੀ ਓਵਰਟੇਕ ਕਰਦੇ ਆ। ਮਾੜੀ ਜਿਹੀ ਗੱਡੀ ਉੱਤੇ ਆਪਣੀ ਘੁੰਮ ਗਈ ਤੇ ਉੱਥੇ ਐਕਸੀਡੈਂਟ ਹੋ ਜਾਣਾ ਆ, ਠੀਕ ਆ।
ਹੂੰ ਹੂੰ। ਹਾਂਜੀ।
ਸਟੀਅਰਿੰਗ ਆਪਣਾ ਘੁੰਮਣਾ ਨਹੀਂ ਚਾਹੀਦਾ, ਗੱਡੀ ਐਨ ਸਿੱਧੀ ਜਾਣੀ ਚਾਹੀਦੀ ਆਪਣੀ, ਠੀਕ ਆ।
ਸਹੀ ਹੈ।
ਚਲੋ ਫਿਰ ਹੁਣ ਤੁਸੀਂ ਹੈਂਡ ਬ੍ਰੇਕ ਡਾਊਨ ਕਰੋ, ਕਰੋ ਇਹਨੂੰ ਹੈਂਡ ਬ੍ਰੇਕ ਨੂੰ ਡਾਊਨ, ਠੀਕ ਆ। ਪਹਿਲਾ ਗੀਅਰ ਪਾ ਲਓ, ਚਲਾਓ ਗੱਡੀ। ਪਾਰਕਿੰਗ ਲਾਈਟਾਂ ਆਪਣੀਆਂ ਜਗਦੀਆਂ, ਉਹ ਵੀ ਬੰਦ ਕਰ ਲਓ, ਠੀਕ ਆ। ਚਲੋ ਚਲੋ, ਟਰੱਕ ਤਾਂ ਹੁਣ ਚਲੇ ਗਿਆ। ਹੁਣ ਤੁਸੀਂ ਰੇਸ ਵਧਾ ਕੇ ਗੀਅਰ ਚੇਂਜ ਕਰਨਾ ਆ, ਆਪਣੀ ਲਾਈਨ ਦੇ ਵਿੱਚ ਗੱਡੀ ਰੱਖਣੀ ਤੁਸੀਂ ਬਸ। ਚਲੋ ਦੂਸਰਾ ਗੀਅਰ ਪਾਓ, ਠੀਕ ਆ। ਤੇ ਇੱਥੇ ਆਪਾਂ ਰੇਸ ਵਧਾ ਕੇ 30 ਦੀ ਸਪੀਡ ਕਰਕੇ ਥੋੜੀ ਰੇਸ ਵਧਾ ਲਿਓ, 30 ਦੀ ਸਪੀਡ ਕਰ ਲਿਓ। ਚਲੋ ਗੀਅਰ ਚੇਂਜ ਕਰੋ, ਠੀਕ ਹੈ। ਛੱਡ ਦਿਓ ਕਲੱਚ। ਰੇਸ ਦੱਬ ਕੇ ਨਾ ਕਲੱਚ ਛੱਡਿਆ ਕਰੋ, ਰੇਸ ਦੱਬ ਕੇ ਕਲੱਚ ਛੱਡਦੇ ਝਟਕਾ ਲੱਗਦਾ ਆ। ਪਹਿਲਾਂ ਸਾਰਾ ਕਲੱਚ ਛੱਡਦਾ, ਬਾਅਦ ਵਿੱਚ ਐਕਸਲੇਟਰ ਦੱਬ ਲੈਣਾ, ਠੀਕ ਆ।
ਹੁਣ ਆਪਾਂ ਰੇਸ ਵਧਾ ਕੇ ਚੌਥਾ ਗੀਅਰ ਵੀ ਪਾਉਣਾ ਆ। ਪਹਿਲਾਂ ਮਾੜਾ ਜਿਹਾ ਕੰਟਰੋਲ ਜਿਹਾ ਕਰ ਲਓ ਸਟੀਅਰਿੰਗ ਤੇ। ਸ਼ੀਸ਼ੇ ਵਿੱਚ ਤੁਹਾਨੂੰ ਲਾਈਨਾਂ ਦੀਂਹਦੀਆਂ ਆ।
ਹਾਂਜੀ।
ਠੀਕ ਹੈ, ਆਪਾਂ ਲਾਈਨ ਦੇ ਵਿੱਚ ਰੱਖਣੀ ਆ ਗੱਡੀ। ਬਸ ਰੇਸ ਮਾੜੀ ਭਾਵੇਂ 30 ਤੋਂ ਵਧਾ ਕੇ ਰੱਖੋ, ਬਸ ਘਟੇ ਨਾ। ਜੇ ਸਪੀਡ ਘਟ ਗਈ, ਗੱਡੀ ਨੇ ਝਟਕੇ ਮਾਰਨੇ ਸ਼ੁਰੂ ਕਰ ਦੇਣੇ ਆ। ਆ ਪੁਲ ਪਾਰ ਕਰਕੇ ਫਿਰ ਆਪਾਂ ਚੌਥਾ ਗੀਅਰ ਪਾਉਣਾ ਆ। ਪਹਿਲਾਂ ਹੁਣ ਰੇਸ ਵਧਾਓ ਤੁਸੀਂ, 40 ਤੋਂ ਭਾਵੇਂ ਥੋੜ੍ਹੀ ਜਿਹੀ ਉੱਤੇ ਕਰ ਲਓ ਸਪੀਡ ਆਪਣੀ। ਚਲੋ ਰੇਸ ਤੋਂ ਪੰਜਾ ਚੱਕੋ, ਕਲੱਚ ਦੱਬੋ, ਸਿੱਧਾ ਬੈਕ ਛੱਡ ਦਿਓ ਕਲੱਚ। ਹੁਣ ਪਹਿਲਾਂ ਕਲੱਚ ਛੱਡ ਦਿਓ ਸਾਰਾ, ਹੁਣ ਐਕਸਲੇਟਰ ਦੱਬੋ। ਹੁਣ 40 ਤੋਂ ਥੱਲੇ ਨਾ ਆਵੇ ਸਪੀਡ ਆਪਣੀ। ਦੂਰ ਤੱਕ ਨਿਗਾਹ ਰੱਖਣੀ ਆ, ਮੂਹਰੇ ਜਿੱਦਾਂ ਕੋਈ ਖੜਾ ਆ ਦੇਖ ਲੈਣਾ ਆ, ਹੌਲੀ ਕਰਨ ਦੀ ਲੋੜ ਆ ਹੌਲੀ ਕਰ ਲੈਣੀ ਆ, ਹੌਲੀ ਹੋ ਗਈ ਫਿਰ ਉੱਥੇ ਗੇਅਰ ਵੀ ਘਟਾਉਣਾ ਪੈਣਾ। ਜੇ ਤੁਸੀਂ ਜ਼ਿਆਦਾ ਬ੍ਰੇਕ ਲਾਤੀ, ਜਿੱਦਾਂ ਹੁਣ ਤੁਸੀਂ 20 ਦੀ ਸਪੀਡ ਤੇ ਆਪਣੀ ਗੱਡੀ ਆ ਜਾਵੇ, ਆਪਾਂ ਬ੍ਰੇਕ ਲਾਤੀ ਹੈ, 20 ਦੀ ਸਪੀਡ ਤੇ ਆ ਗਈ, ਚੌਥੇ ਤੋਂ ਸਿੱਧਾ ਦੂਸਰਾ ਗੇਅਰ ਪਾ ਲੈਣਾ ਫਿਰ ਆਪਾਂ। ਸਪੀਡ ਦੇ ਅਕੋਰਡਿੰਗ ਆਪਾਂ ਗੇਅਰ ਘਟਾ ਸਕਦੇ ਆ, ਪਰ ਜਦੋਂ ਵਧਾਉਣੇ ਉਦੋਂ ਲਾਈਨ ਵਾਈਜ਼। ਹੁਣ ਦੇਖ ਕੇ ਇੱਧਰ ਦੇਖ, ਰੋਡ ਖਾਲੀ ਆ। ਚਲੋ ਚਲੋ ਚਲੋ, ਜਾਣ ਦਵੋ, ਇੱਥੇ ਰੱਖਿਓ ਗੱਡੀ। ਆ ਠੀਕ ਹੈ, ਇੱਥੇ ਇੱਥੇ ਬਸ ਅੰਦਾਜ਼ਾ ਲਾ ਲੈਣਾ ਅਗਲਾ ਕਰਦਾ ਕੀ ਪਿਆ ਆ, ਠੀਕ ਹੈ। ਧਿਆਨ ਨਾਲ, ਪਿੱਛੇ ਟਰੱਕ ਵੀ ਆਉਂਦੇ ਆ। ਤੁਸੀਂ ਆਪਣੀ ਲਾਈਨ ਨਹੀਂ ਛੱਡਣੀ। ਹੁਣ ਜਿੱਦਾਂ ਪੁਲ ਦੇ ਉੱਤੇ ਚੜ੍ਹਨਾ, ਮਾੜੀ ਰੇਸ ਵਧਾਓ ਗੱਡੀ, ਜਿੱਦਾਂ ਨਾ ਲੋਡ ਜਿਹਾ ਨਾ ਲਵੇ, ਪਹਿਲੇ ਰੇਸ ਵਧਾ ਲਓ ਮਾੜੀ ਜਿਹੀ।
ਠੀਕ ਆ ਉੱਦਾਂ ਵੈਸੇ।